Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਜੀ। ਅ, ਜ਼ਿਲ੍ਹਾ ਸੰਗਰੂਰ ਦੇ ਵਿੱਚ ਅੱਜ ਮਨਜੀਤ ਸਿੰਘ ਕਾਕਾ ਨੂੰ ਇਨਸਾਫ ਦਿਵਾਉਣ ਖਾਤਰ ਅੱਜ ਐਸਐਸਪੀ ਦਫ਼ਤਰ ਪੁਲਿਸ ਲਾਈਨ ਵਿਖੇ ਅੱਜ ਧਰਨਾ ਪ੍ਰਦਰਸ਼ਨ ਕੀਤਾ ਗਿਆ ਹੈ। ਸੋ ਉਹਨਾਂ ਦੇ ਸਮਰਥਨ ਇੱਥੇ ਵੱਡੇ ਪੱਧਰ ਤੇ ਪਹੁੰਚੇ ਨੇ। ਤੁਸੀਂ ਦੇਖ ਸਕਦੇ ਹੋ ਜਿਹੜਾ ਇਕੱਠ ਹੈ ਉਹ ਠਾਠਾ ਮਾਰਦਾ ਹੋਇਆ ਤੁਹਾਨੂੰ ਨਜ਼ਰ ਆ ਰਿਹਾ ਹੈ। ਸੋ ਗੱਲਬਾਤ ਕਰ ਲੈਂਦੇ ਹਾਂ। ਅੱਜ ਜਿਹੜਾ ਹੈ ਧਰਨਾ ਪ੍ਰਦਰਸ਼ਨ ਹੈਗਾ, ਤਿੰਨ ਵਜੇ ਤੱਕ ਜਿਹੜਾ ਹੈਗਾ ਪ੍ਰਦਰਸ਼ਨ ਇੱਥੇ ਕੀਤਾ ਜਾਊਗਾ। ਸੋ ਅ, ਮਨਜੀਤ ਸਿੰਘ ਕਾਕਾ ਦੇ ਸਮਰਥਨ ਦੇ ਵਿੱਚ ਆਪਾਂ ਕਹਿ ਦਈਏ ਵੱਖ-ਵੱਖ ਪਾਰਟੀਆਂ ਦੇ ਜਿਹੜੇ ਆਗੂ ਨੇ ਉਹ ਵੀ ਇੱਥੇ ਪਹੁੰਚੇ ਨੇ, ਸੋ ਬੁਲਾਰੇ ਵੀ ਪਹੁੰਚੇ ਨੇ। ਸੋ ਗੱਲਬਾਤ ਕਰ ਲੈਂਦੇ ਹਾਂ। ਕਿਸ ਤਰ੍ਹਾਂ ਦੇਖਦੇ ਹੋ, ਤੀਹ ਲੱਖ ਰੁਪਏ ਦਾ ਜਿਹੜਾ ਮੁੱਦਾ ਹੈਗਾ ਬੜਾ ਭਖ ਰਿਹਾ ਹੈ, ਟਰੱਕ ਆਪਰੇਟਰ ਵੱਲੋਂ ਜ਼ਹਿਰ ਖਾਧੀ ਜਾਂਦੀ, ਅੱਜ ਉਹ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ ਹਸਪਤਾਲ ਦੇ ਵਿੱਚ।
ਦੇਖੋ, ਬਹੁਤ ਮੰਦਭਾਗੀ ਗੱਲ ਹੈ। ਸਾਡੀ ਟਰੱਕ ਯੂਨੀਅਨ ਛਿਆਹਠ ਪਿੰਡਾਂ ਦੀ ਇਕੱਠੀ, ਕਿਣਕਾ ਕਿਣਕਾ ਹੋ ਕੇ ਅਸੀਂ ਇਕੱਠੀ ਕੀਤੀ ਯੂਨੀਅਨ ਹੈ। ਇੱਥੇ ਸਾਰੀਆਂ ਪਾਰਟੀਆਂ ਦੇ ਵਰਕਰ ਜਿਹੜੇ ਆ ਸਮੇਂ-ਸਮੇਂ ਤੇ ਪ੍ਰਧਾਨ ਬਣਦੇ ਆਏ ਨੇ। ਚਲੋ, ਸਮੇਂ-ਸਮੇਂ ਤੇ ਪ੍ਰਧਾਨਗੀ ਕਰਦੇ ਆਏ ਨੇ। ਤੁਸੀਂ ਅਸੀਂ ਵੀ ਕਹਿੰਦੇ ਆ ਵੀ ਚਲੋ ਤੁਸੀਂ ਇਹਦੀ ਵੀ ਛਾਣਬੀਣ ਕਰ ਲਓ, ਤੁਸੀਂ ਇਹਦੀ ਵੀ ਛਾਣਬੀਣ ਕਰ ਲਓ, ਕਾਕਾ ਕਿੱਥੋਂ ਪੈਸੇ ਲੈ ਕੇ ਆਇਆ। ਭਾਵੇਂ ਉਹ ਸਾਡੇ ਪੱਖ ਹੈ, ਭਾਵੇਂ ਕਾਕੇ ਬਾਈ ਦੀ ਛਾਣਬੀਣ ਹੈ, ਭਾਵੇਂ ਭਰਾਜ ਦੀ ਹੋਣੀ ਤਾਂ ਚਾਹੀਦੀ ਹੈ ਨਾ।
ਪਰ ਟਰੱਕ ਯੂਨੀਅਨ ਤਾਂ ਇੱਕ ਗੈਰ ਰਾਜਨੀਤਿਕ ਸੰਸਥਾ ਹੈ, ਇਸ ਦੇ ਵਿੱਚ ਪੋਲੀਟੀਕਲ ਦਖਲਅੰਦਾਜ਼ੀ ਤਾਂ ਹੋ ਨਹੀਂ ਸਕਦੀ। ਤੁਸੀਂ ਕਹਿ ਰਹੇ ਹੋ ਵੀ ਉਹਨਾਂ ਵੱਲੋਂ ਪ੍ਰਧਾਨ ਥਾਪਿਆ ਗਿਆ, ਫਿਰ ਕਿਸ ਤਰ੍ਹਾਂ ਕਹਿ ਰਹੇ ਹੋ ਤੁਸੀਂ?
ਵੀਰ ਜੀ ਦੇਖੋ, ਇਹ ਬਿਲਕੁਲ ਤੁਹਾਡੀ ਗੱਲ ਠੀਕ ਹੈ, ਪਰ ਸਮੇਂ-ਸਮੇਂ ਦੀਆਂ ਸਰਕਾਰਾਂ ਨਾ ਪਹਿਲਾਂ ਵੀ ਪ੍ਰਧਾਨ ਬਣਾਉਂਦੇ ਆਏ ਨੇ। ਇਹ ਯੂਨੀਅਨ ਵਾਲੇ ਲੋਕ ਨੇ, ਇਹ ਤੁਹਾਡੇ ਉਹੀ ਲੋਕ ਨੇ ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾਈਆਂ ਨੇ। ਤੁਸੀਂ ਆ ਜਾਓ ਇਹਨਾਂ 'ਚ, ਤੁਸੀਂ ਹੁਣ ਵੀ ਲੋਕਾਂ 'ਚ ਆ ਕੇ ਇੱਕ ਮੰਗ ਕਰ ਲਓ ਨਾ ਵੀ ਠੀਕ ਹੈ, ਜਿੰਨਾ ਚਿਰ ਇਹ ਕੇਸ ਦੀ ਪੂਰੀ ਛਾਣਬੀਨ ਨਹੀਂ ਹੁੰਦੀ, ਓਨਾ ਚਿਰ ਕੋਈ ਪ੍ਰਧਾਨ ਕੰਮ ਨਹੀਂ ਕਰੂਗਾ। ਯੂਨੀਅਨ ਦਾ ਕੰਮ ਉਵੇਂ ਹੀ ਚੱਲਿਆ, ਅਸੀਂ ਯੂਨੀਅਨ ਦਾ ਕੰਮ ਨਹੀਂ ਰੋਕਣਾ ਚਾਹੁੰਦੇ। ਯੂਨੀਅਨ ਦਾ ਕੰਮ ਉਵੇਂ ਹੀ ਚੱਲੇ, ਕਿਉਂਕਿ ਇਸ ਯੂਨੀਅਨ ਨਾਲ ਬਹੁਤ ਘਰ ਪਲਦੇ ਨੇ। ਘੱਟੋ ਘੱਟ ਵੀਹ ਪੱਚੀ ਹਜ਼ਾਰ ਸਿੱਧੇ ਸਿੱਧੇ ਰੂਪ 'ਚ ਇਹ ਯੂਨੀਅਨ ਨਾਲ ਲੋਕ ਜੁੜੇ ਹੋਏ ਨੇ, ਜਿਹੜੇ ਆਪਦਾ ਰੋਟੀ ਰੋਜੀ ਇੱਥੋਂ ਚਲਾਉਂਦੇ ਨੇ। ਪਰ ਮੈਡਮ ਹੈ ਜਿਹੜੀ, ਇਹ ਆ ਕੇ ਉਹਦੇ ਲੋਕਾਂ 'ਚ ਕਹੇ ਵੀ ਮੈਂ ਤੁਹਾਡੇ ਨਾਲ ਆ, ਜੇ ਤੁਹਾਨੂੰ ਕਿਸੇ ਤਰ੍ਹਾਂ ਦਾ ਸ਼ੱਕ ਸ਼ੁਬਾ ਲੱਗਦੀ ਹੈ ਤਾਂ ਮੈਂ ਇਨਕੁਆਇਰੀ ਮੂਹਰੇ ਹੋ ਕੇ ਕਰਾਉਣ ਨੂੰ ਤਿਆਰ ਹਾਂ। ਸਾਨੂੰ ਕੌਣ ਪ੍ਰਧਾਨ ਹੈ, ਕੌਣ ਪ੍ਰਧਾਨ ਨਹੀਂ, ਸਾਨੂੰ ਉਹਦੀ ਕੋਈ ਦਿੱਕਤ ਨਹੀਂ।
ਕਾਕਾ ਜੀ ਦੇ ਛੋਟੇ ਭਰਾ ਹੋ ਤੁਸੀਂ?
ਨਹੀਂ, ਵੱਡਾ ਬ੍ਰਦਰ ਹੈ ਜੀ।
ਵੱਡਾ ਭਰਾ, ਛੋਟੇ ਭਰਾ। ਕਿਵੇਂ ਉਹਨਾਂ ਦੀ ਸਥਿਤੀ ਕਿਵੇਂ, ਪਹਿਲਾਂ ਤਾਂ ਇਹ ਦੱਸੋ।
ਹਾਂਜੀ ਹਾਂਜੀ। ਬਸ ਹੁਣ ਨਾਰਮਲ ਹੈ ਜੀ, ਪਹਿਲਾਂ ਨਾਲੋਂ ਤਾਂ ਬਿਹਤਰ ਹੈਗੀ। ਵੈਸੇ ਵੀ ਆਪਾਂ ਕਲੀਅਰ ਨਹੀਂ ਕਰ ਸਕਦੇ ਵੀ ਹਾਂ ਠੀਕ ਆ। ਹਾਂ,
ਠੀਕ ਹੈ। ਕਿਸ ਤਰ੍ਹਾਂ ਦੇਖਦੇ ਹੋ, ਮੈਡਮ ਭਰਾਜ ਨੇ ਜਿਹੜੇ ਹੈਗੇ ਨੇ ਹੁਣ ਐਸਐਸਪੀ ਨੂੰ ਵੀ ਮਿਲੇ ਨੇ, ਸਖਤ ਐਕਸ਼ਨ ਲੈਣ ਦੇ ਮੂੰਹ- ਅ, ਨਜ਼ਰ ਵਿੱਚ ਆਏ ਨੇ, ਸ਼ਿਕਾਇਤ ਵੀ ਦਰਜ ਕਰਵਾਈ ਹੈ।
ਇਹ ਕਹਿੰਦੇ ਨੇ ਵੀ ਅਸੀਂ ਇਨਕੁਆਇਰੀ ਕਰਾਉਣੇ, ਕੋਈ ਚੱਕਰ ਨਹੀਂ ਜੀ, ਸੱਦ ਕੇ ਕਰਾਓ। ਇਹ ਐਡੀ ਕਿੱਡੀ ਅਮਾਉਂਟ ਹੋ ਗਈ ਵੀ ਤੀਹ ਲੱਖ ਰੁਪਏ ਪਿੱਛੇ ਸਾਰਾ ਪੰਜਾਬ ਘੁਮਾਉਣਾ ਪੈ ਜਾਊਗਾ।
ਇਨਕੁਆਇਰੀ ਦਾ ਡਰ ਨਹੀਂ ਹੈਗਾ ਤੁਹਾਨੂੰ?
ਨਹੀਂ ਨਹੀਂ, ਸਾਨੂੰ ਕੋਈ ਡਰ ਨਹੀਂ ਹੈਗਾ, ਸਾਡੇ ਆਪਦੇ ਪੈਸੇ ਨਹੀਂ ਹੈਗੇ ਜੀ, ਸਾਨੂੰ ਡਰ ਕਾਹਦਾ? ਸਾਡੇ ਤਾਂ ਯਾਰਾਂ ਦੋਸਤਾਂ ਦੇ ਨੇ, ਕਿਸੇ ਦਾ ਪੰਜਾਹ, ਕਿਸੇ ਦਾ ਸੱਤਰ, ਕਿਸੇ ਦਾ ਲੱਖ ਆ।
ਉਹ ਜਿਹੜੀ ਵੀਡੀਓ ਵੀਡੀਓ ਜਿਹੜੀ ਵਾਇਰਲ ਹੋਈ ਹੈ, ਉਸ ਦੇ ਵਿੱਚ ਅ, ਜਿਹੜੇ ਗੁਰਪ੍ਰੀਤ ਸਿੰਘ ਕੰਧੋਲਾ ਨੇ, ਉਹਨਾਂ ਨੇ ਉਹਨਾਂ ਦਾ ਵੀ ਸਪਸ਼ਟੀਕਰਨ ਆਇਆ ਕਿ ਅ, ਮਨਜੀਤ ਸਿੰਘ ਕਾਕਾ ਪੂਰੇ ਦਿਨ ਮੇਰੇ ਨਾਲ ਸੀ, ਉਹਨਾਂ ਨੇ ਆਪਦੇ ਆਪ ਹੀ ਵੀਡੀਓ ਬਣਾਉਣੀ ਸ਼ੁਰੂ ਕਰ ਦਿੱਤੀ ਉਹ।
ਸਾਨੂੰ ਕੋਈ ਉਹ ਤਾਂ ਜੀ ਉਹ ਤਾਂ ਜੀ ਦਲਾਲ ਆ। ਉਹ ਤਾਂ ਇਹਨਾਂ ਨੇ ਉਹ ਤਾਂ ਦੇਖੋ ਜੀ, ਪਹਿਲੀ ਗੱਲ ਤਾਂ ਉਹ ਦਲਾਲ ਆ। ਉਹਦਾ ਫੋਨ ਕਿਉਂ ਬੰਦ ਆ ਰਿਹਾ? ਉਹ ਲਾਪਤਾ ਕਿਉਂ ਉਹਦੇ ਦਾ? ਉਹ ਤਾਂ ਨਦਾਮਪੁਰ 'ਚ ਵੀ ਨਹੀਂ ਦੁਬਾਰੇ ਵੜਿਆ ਜਾ ਕੇ ਨਦਾਮਪੁਰ 'ਚ, ਕਿਉਂਕਿ ਸਾਡੀ ਰਿਸ਼ਤੇਦਾਰੀ ਆ, ਸਾਡੇ ਰਿਸ਼ਤੇਦਾਰ ਤੇ ਗੇੜੇ ਦਿੰਦੇ ਨੇ।
ਇਹ ਜਿਹੜਾ ਹੋ ਰਿਹਾ ਜੀ, ਬਹੁਤ ਧੱਕਾ ਹੋ ਰਿਹਾ ਹੈਗਾ। ਮਨਜੀਤ ਸਿੰਘ ਕਾਕਾ ਸਾਡਾ ਵੱਡਾ ਵੀਰ ਹੈਗਾ, ਬਹੁਤ ਨੇਕ ਬੰਦਾ ਹੈਗਾ। ਪਰਿਵਾਰ ਨੂੰ ਇਨਸਾਫ ਮਿਲੇ, ਔਰ ਸਪਸ਼ਟ ਤਰੀਕੇ ਨਾਲ VOTING ਹੋ ਗਏ, ਜਿਹੜਾ ਵੀ ਪ੍ਰਧਾਨ ਬਣਦਾ ਉਹ ਸਾਨੂੰ ਸਵੀਕਾਰ ਆ।
ਕਿਸ ਤਰ੍ਹਾਂ ਦੇਖਦੇ ਹੋ ਵੱਖ-ਵੱਖ ਪਾਰਟੀਆਂ ਦੇ ਜਿਹੜੇ ਆਗੂ ਨੇ ਇੱਥੇ ਪਹੁੰਚ ਰਹੇ ਨੇ, ਲੀਡਰ ਪਹੁੰਚ ਰਹੇ ਨੇ, ਕਿਤੇ ਨਾ ਕਿਤੇ ਲੱਗਦਾ ਵੀ ਇਨਸਾਨ ਦੇ ਨਾਲ ਉੱਤੇ ਇੱਥੇ ਪਹੁੰਚ ਰਹੇ ਨੇ, ਅ, ਸਿਆਸੀ ਰੋਟੀਆਂ ਨਹੀਂ ਸੇਕੀਆਂ ਜਾ ਰਹੀਆਂ?
ਸਾਰੇ ਜਿਹੜੇ ਭਾਈ ਇਕੱਠੇ ਹੋਏ ਨੇ ਇੱਥੇ, ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਅਸੀਂ ਚਾਹੁੰਦੇ ਹਾਂ ਵੀ ਭਾਈ ਸਾਰੇ ਇੱਕ ਦੂਜੇ ਨਾਲ ਬਾਂਹ ਫੜ ਕੇ ਬਾਂਹ ਚੱਲੋ ਅਤੇ ਪਰਿਵਾਰ ਨੂੰ ਇਨਸਾਫ ਦਿਵਾਓ।
ਗੁਹਾਰ ਅ, ਲਗਾਈ ਜਾ ਰਹੀ ਹੈ। ਸੋ ਅ, ਮਨਜੀਤ ਸਿੰਘ ਕਾਕਾ ਦੇ ਵੱਡੇ ਭਰਾ ਨਾਲ ਵੀ ਖਾਸ ਤੌਰ ਤੇ ਗੱਲਬਾਤ ਕੀਤੀ ਹੈ, ਉਹਨਾਂ ਵੱਲੋਂ ਵੀ ਇਹ ਕਿਹਾ ਗਿਆ ਕਿ ਮੈਂ ਸਾਨੂੰ ਜਾਂਚ ਤੋਂ ਕਿਸੇ ਵੀ ਪ੍ਰਕਾਰ ਦਾ ਡਰ ਨਹੀਂ ਹੈਗਾ, ਜਾਂਚ ਕੀਤੀ ਜਾਵੇ ਪਰ ਪਾਰਦਰਸ਼ੀ ਢੰਗ ਨਾਲ। ਕੈਮਰਾ ਸਹਿਯੋਗੀ ਅਮਨਦੀਪ ਸਿੰਘ ਦੇ ਨਾਲ ਰਾਜੀਵ ਸ਼ਰਮਾ, Daily Post Punjabi.